ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫਿਰ ਆਪਾਂ ਪਹੁੰਚੇ ਹੋਏ ਆ ਧਾਲੀਵਾਲ ਡੈਰੀ ਫਾਰਮ ਤੇ। ਬਾਈ ਗੁਰਪ੍ਰੀਤ ਕੋਲੇ ਪਹੁੰਚੇ ਆ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਕਾਫੀ ਵਾਰ ਆਪਾਂ ਇਸ ਫਾਰਮ ਤੋਂ ਵੀਡੀਓ ਬਣਾ ਚੁੱਕੇ ਆ। ਹਰ ਵਾਰੀ ਪਸ਼ੂ ਜੇ ਗੱਲ ਕਰ ਲਈਏ ਟੌਪ ਕੁਆਲਿਟੀ ਦੇ ਹੁੰਦੇ ਨੇ ਬਾਈ ਕੋਲੇ। ਅੱਜ ਦਿਖਾਵਾਂਗੇ ਚਾਰ, ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਦਿਖਾਵਾਂਗੇ ਗੱਬਣ ਵੱਛੀ ਤੇ ਇੱਕ ਆਹ ਤੋਹਫਾ ਦਿਖਾਵਾਂਗੇ। ਬਿੱਲੇ ਇੱਧਰਲੇ ਬੰਨੇ ਮਾਰ ਕੈਮਰਾ। ਕੱਦ ਵੀ ਫੁੱਲ ਵੱਡਾ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਰੇਲ ਦੇ ਡੱਬੇ ਜਿੱਡੀ ਬੈੜ ਤੁਹਾਨੂੰ ਦਿਖਾ ਦਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਗੇ। ਆ ਜਾ ਗੁਰਪ੍ਰੀਤ, ਹੋਰ ਕਿਵੇਂ ਆ ਫਿਰ?
ਕੀ ਹਾਲ ਆ ਬਾਈ GuRi?
ਚੜ੍ਹਦੀ ਕਲਾ।
ਜਮਾਂ ਬਾਈ।
ਚੱਲਦਾ ਕੰਮ ਟਿਪ ਟੌਪ?
ਪੂਰਾ ਵਧੀਆ।
ਕਿਹੜੇ ਪਾਸੇ ਕਰੀਏ ਸ਼ੁਰੂ ਫਿਰ?
ਇੱਥੋਂ ਹੀ ਕਰ ਲਓ ਜੀ।
ਵੱਡੀ ਤੋਂ।
ਹਾਂਜੀ।
ਆ ਮਾਰ ਬਿੱਲੇ ਦੇ ਅਡਰ ਤੇ ਕੈਮਰਾ, ਤੋਰ ਬਾਈ ਖੋਲ ਕੇ ਇਹਨੂੰ। ਸੂਆ ਕਿਹੜਾ ਜੀ ਇਹਦਾ?
ਤੋਰੋ ਵੀ। ਸੂਆ ਦੂਜਾ ਜੀ।
ਦੂਜਾ ਸੂਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਆਪ ਜੇਰ ਪਈ ਆ ਜੀ, ਡਨ ਸੁਬਾਹ ਦੀ ਸੂਈ ਵੀ ਆ। 2 ਵਜੇ ਰਾਤ ਨੂੰ ਸੂਈ ਸੀ, ਜੇਰ ਪੈ ਗਈ ਸੁਬਾਹ।
ਠੀਕ ਹੈ ਗੱਲ। ਆ ਥਣ ਇਹਨੂੰ ਲੱਗਿਆ ਜੇ ਗੱਲ ਕਰ ਲਈਏ ਸੱਜਣੋਂ ਮੱਝਾਂ ਨਾਲ ਦਾ ਹੀ। ਆ ਪਛਾਹ ਨੂੰ ਹੋ ਕੇ ਦਿਖਾ ਦੇ ਬੱਲੇ, ਬਾਡੀ ਬੂਡੀ ਸਮਾਰ ਕੇ ਹਰੇਕ ਪੱਖ ਤੋਂ।
ਉਹ ਗਾਂ ਤੋਰੋ।
ਕੱਦ ਵੀ ਫੁੱਲ ਡਬਲ ਆ, ਸੂਆ ਦੂਜਾ ਤੇ ਜੇਰ ਵਾਲਾ ਕੰਮ ਆ ਜਿਹੜਾ ਉਹ ਹੈਗਾ ਡਨ। ਪਹਿਲਾਂ ਨੇ ਗੁਰਪ੍ਰੀਤ ਕਿੰਨਾ ਕੁ ਦੁੱਧ ਪਾਇਆ ਨੇ?
ਇਹ 50 ਤੇ ਚੱਲੀ ਗਈ ਆ ਜੀ, 48 50, 48 50।
ਆ ਗਈ ਫੁੱਲ ਵੱਡੀ ਹਨਾ, ਆ ਗਈ ਫੁੱਲ ਵੱਡੀ ਜਿਵੇਂ ਆਪਾਂ ਕਹਿ ਲਈਏ।
ਫੁੱਲ ਵੱਡੀ ਆ ਜਮਾ। 6 ਫੁੱਟ, 6 ਫੁੱਟ ਦੇ ਹਾਈਟ ਨੇੜੇ ਆ, ਲੋਟ ਨਹੀਂ ਆਉਣੀ, ਖੁੱਲੀ ਫਿਰਦੀ ਆਈ ਆ ਥੋੜੀ ਜਿਹੀ ਇਹ।
ਠੀਕ ਆ, ਐਂ ਘੁਮਾ ਕੇ ਬੰਦੇ, ਕੋਈ ਗੱਲ ਨਹੀਂ, ਜਿਆਦੇ ਲੰਬੀ ਨਾ ਤੋਰ, ਐਂ ਬੰਦੇ, ਕੋਈ ਚੱਕਰ ਨਹੀਂ। ਆ ਕਲਿੱਪ ਲੈ ਲੂੰਗਾ ਇਹਦੀ ਬਾਅਦ ਚੋਂ, ਮੈਂ ਕਲਿੱਪ ਚਲਾ ਦੂੰਗਾ ਉੱਤੇ, ਕਲਿੱਪਾਂ ਚਲਾ ਦੂੰਗਾ ਵੀਡੀਓ ਤੇ, ਉੱਥੋਂ ਜੱਜਮੈਂਟ ਕਰ ਲਓ। ਬਾਕੀ ਤੋਰੇ 'ਚ, ਲੈਗ ਸਕੋਰ 'ਚ ਕਿਸੇ ਪਾਸੋਂ ਕੋਈ ਵੀ ਕਮੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਕੋਈ ਕਮੀ ਨਹੀਂ ਜੀ ਇਹ ਚ, ਦੁੱਧ ਹੀ ਆ ਬਸ, ਦੁੱਧ ਦਾ ਭੰਡਾਰ ਹੀ ਆ ਨਿਰਾ ਇਹ।
ਅਗਲੇ ਬੰਨੇ ਮਾਰ ਦੇ ਬੱਲੇ ਕੈਮਰਾ, ਇੱਥੋਂ ਦਿਖਾ ਦੇ ਇਹਦੀ ਅਡਰ ਕੁਆਲਿਟੀ। ਥਣ ਤੈਨੂੰ ਐ ਲੱਗਿਆ ਜਿਵੇਂ 2-3 ਲੱਖ ਵਾਲੀ,
ਖਾਲੀ ਕਰੀ ਵੀ ਆ, ਨਾਲੇ ਸਵੇਰੇ ਸੁਬਾਹ ਰਾਤ ਦੀ ਸੂਈ ਵੀ ਆ ਇਹ।
2-3 ਲੱਖ ਵਾਲੀ ਮੈਂਹ ਨੂੰ ਲੱਗਿਆ ਹੁੰਦਾ। ਤੇ ਬੱਚਾ ਲਾ ਕੇ ਇਹਦੀਆਂ ਧਾਰਾਂ ਵੀ ਤੁਹਾਨੂੰ ਆਪਾਂ ਦਿਖਾ ਦਨੇ ਮਾਰ ਕੇ। ਕੱਦ ਕਾਠ ਵਾਲੀ, ਜਾਤ ਨਸਲ ਆ, ਫੁੱਲ ਕੁਆਲਿਟੀ ਆ।
ਮੱਝਾਂ ਵਰਗਾ ਥਣ ਲੱਗਿਆ ਜੀ।
ਇੱਥੋਂ ਪਛਾਣ ਵਾਲੇ ਬੰਨੇ ਦਿਖਾ ਦੀ ਬੱਲੇ ਅਡਰ, ਇੱਥੇ ਮਾਰ ਦੇ ਕੈਮਰਾ। ਪਹਿਲਾਂ ਦਾ ਕਿੰਨਾ ਦੁੱਧ ਦੱਸਿਆ ਗੁਰਪ੍ਰੀਤ?
ਇਹ 50 ਦੇ ਨੇੜੇ ਹੀ ਕੱਢੀ ਆ, 48 50 ਕਿਲੋ ਜੀ।
48-50 ਦੇ ਏੜ ਗੇੜ।
ਹਾਂਜੀ।
ਲੈ ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦੇਣਾ, ਬੌਲਾ ਹੀ ਆ ਕਿਉਂਕਿ ਤਕਰੀਬਨ ਤਕਰੀਬਨ ਤਾਜੀ ਇਹ ਸੂਈ ਆ। ਅਗਲੇ ਥਣਾਂ 'ਚ ਵੀ ਮਾਰ ਦੇ ਬਾਈ।
ਨਾੜਾਂ ਨੂੜਾਂ ਬਹੁਤ ਨੇ GuRi, ਦਿਖਾ ਦੇ ਲੇਵੇ ਤੇ।
ਇਹ ਚਵਾਈ ਦੀ ਹੈਗੀ ਆ ਓਕੇ ਦੀ ਰਿਪੋਰਟ, 100 ਦੀ 100 ਆ ਜਮਾ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਵੀ ਕੱਲਾ ਕੱਲਾ ਜਮਾ ਐਨ। ਬਾਅਦ ਛੱਡ ਦੇ ਬਾਈ। ਚਵਾਈ ਤਾਂ ਮੱਝਾਂ ਨਾਲ ਦੀ ਆ, ਫੁੱਲ ਫੋਕੀ ਆ ਗਈ। ਤੇ ਪਿਛਲੇ ਬੰਨੇ ਵੀ ਬੱਲੇ ਅਡਰ ਦਿਖਾ ਦੀ, ਪਛਾਣ ਹੋ ਕੇ ਇਹਦੀ ਬਾਡੀ ਵੀ ਦਿਖਾ ਦੀ ਗਾਂ ਦੀ।
ਬੰਨੋ ਬੱਚਾ।
ਪੈਸੇ ਕਿੰਨੇ ਲਵਾਂਗੇ ਇਹਦੇ ਗੁਰਪ੍ਰੀਤ?
ਪੈਸੇ ਫੋਨ ਤੇ ਕਰਾਂਗੇ ਬਾਈ ਇਹਦਾ।
ਬਾਹਲੇ ਤਾਂ ਨਹੀਂ ਮੰਗਦਾ
ਨਹੀਂ, ਜਿਹੋ ਜੀ ਗਾਂ ਉਹੋ ਜਿਹੀ ਮੰਗਾਂਗੇ ਫਿਰ।
ਕੁਆਲਿਟੀ ਦੇ ਹਿਸਾਬ ਨਾਲ।
ਹਾਂ,
ਆ ਹੁਣ ਅਗਲੇ ਬੰਨੇ ਦਿਖਾ ਬੱਲੇ ਅਡਰ, ਇਧਰਲੇ ਬੰਨੇ ਥਣ ਦਾ ਸਾਈਜ਼ ਕਰਾ ਦੇ ਚੈੱਕ ਸਮਾਰ ਕੇ, ਜਮਾਂ ਜਿਵੇਂ ਮੱਝਾਂ ਦਾ ਹੁੰਦਾ, ਮੱਝਾਂ ਵਾਲੀ ਗੱਲਬਾਤ ਹੀ ਆ ਵੱਛੀ ਚ। ਕੱਦ ਵਿੱਡ ਹਰੇਕ ਪੱਖ ਤੋਂ ਪੂਰੀ ਆ, ਜੀ ਐਂ ਕਰਦਾ ਵੀ ਯਾਰ
ਇਹ ਗਰਮੀ ਗੁਰਮੀ ਨਹੀਂ ਮੰਨਦੀ, ਮੂਹਰੇ ਵੀ ਟੁੱਟਦੀ ਨਹੀਂ ਹੈਗੀ ਦੁੱਧ ਤੋਂ ਇਹ।
ਆ ਵੀ ਇਹਨੂੰ ਦਿਖਾਈਏ ਜਾਈਏ ਖੜੇ।
ਹਾਂ,
ਤੇ ਹੁਣ ਆ ਜਾ 2 ਨੰਬਰ ਵਾਲੀ ਤੇ ਇਹਦੀ ਪਹਿਲਾਂ ਅਡਰ ਦੀ ਘੁਮਾ ਦੇ ਕੈਮਰਾ, ਅੱਗੇ ਪਿੱਛੇ ਦਾ ਅਡਰ ਆ, ਇੱਥੋਂ ਦਿਖਾ ਦੇ ਤੇ ਫੇਰ ਪਛਾਣ ਨੂੰ ਹੋ ਕੇ ਦਿਖਾ ਦੀ ਇਹਦੀ ਫੇਸ ਕੁਆਲਿਟੀ। ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ, ਇੱਥੋਂ ਕਰਾ ਦੇ ਚੈੱਕ।
ਖੋਲ ਕੇ ਦਿਖਾ ਦੇ ਕੋਈ ਨਾ। ਇਹ ਹੁਣੀ ਸੂਈ ਆ, 10-15 ਮਿੰਟ ਤੇਰੇ ਬੈਠੇ ਤੋਂ ਸੂਈ ਆ GuRi.
ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਮਾਰ ਬੱਸੀ ਆ।
ਵੱਛੀ ਆ ਗਈ ਨਾਲ।
ਤੋਰ ਬਾਈ ਖੋਲ ਕੇ। ਸੂਆ ਕਿਹੜਾ ਗੁਰਪ੍ਰੀਤ?
ਬਹੁਤ ਚੰਗੇ ਫਾਰਮ ਚੋਂ ਲਈ ਆ, ਸੈਕਸੜੀ ਸੀਮਨ ਲੱਗਿਆ ਹੋਇਆ ਜਿਹਦੇ।
ਸੂਆ ਕਿਹੜਾ ਦਾ ਬਾਈ?
3 ਮਾਰਕ ਦਾ। ਸੂਆ ਇਹਦਾ ਦੂਜਾ ਜੀ।
ਸੂਆ ਦੂਜਾ। ਪ੍ਰਿੰਟ ਵਾਈਜ਼ ਗੱਲਬਾਤ ਕਰ ਲਈਏ, ਬਾਡੀ ਵਾਈਜ਼ ਗੱਲਬਾਤ ਕਰ ਲਈਏ, ਜਿਵੇਂ ਮੱਝਾਂ ਦੀ ਹੁੰਦੀ ਆ ਉਦਾਂ ਦੀ ਬਾਡੀ ਆ।
ਇਹਦੇ ਰੱਸੀ ਪਾਤੀ ਤਾਂ ਸੂਪੀ ਗੁਰੀ, ਇਹ ਥੋੜੀ ਖੁੱਲੀ ਫਿਰਦੀ ਆਈ ਸੀ।
ਠੀਕ ਆ ਗੱਲ।
ਨਹੀਂ ਹਜੇ 2-4 ਦਿਨ ਕੱਢਦੀ ਸੀ।
ਇੱਥੋਂ ਆਰਡਰ ਦਿਖਾਈ ਬੱਲੇ ਅਗਲੇ ਬੰਨੇ। ਹੋਏ ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਹੌਲੀ ਤੋਰ ਦੇ, ਹੌਲੀ ਬੋਚ ਕੇ ਬੋਚ ਕੇ ਬੋਚ ਕੇ।
15 ਨੰਬਰ ਗਾਂ ਗਈ ਇਹ।
ਕੱਦ ਕਾਠ ਵੀ ਚੰਗਾ ਤੇ ਇਹਦਾ ਨੰਬਰ ਵੀ ਗੁਰਪ੍ਰੀਤ ਕਹਿੰਦਾ ਟੋਕਨ ਲੱਗਿਆ ਹੋਇਆ ਕੰਨ ਦੇ ਵਿੱਚ ਵੀ 15 ਨੰਬਰ ਆਇਆ ਇਹਦਾ ਫਾਰਮ ਦਾ ਨੰਬਰ ਆ ਜਿਹੜਾ, ਕਿਉਂਕਿ ਫਾਰਮ ਜਿਹੜੇ ਭਰਾ ਕਰਦੇ ਆ ਉਹਨਾਂ ਨੂੰ ਜਾਣਕਾਰੀ ਹੈਗੀ ਇਸ ਚੀਜ਼ ਦੀ।
ਬੱਸੀ ਦਿਖਾ ਦੇ ਗੁਰੀ ਦਾ, ਬੱਸੀ ਬਹੁਤ ਚੰਗੀ।
ਤੇ ਇਹਦੀ ਬੱਛੀ ਤੇ ਵੀ ਮਾਰਦੀ ਕੈਮਰਾ ਲੈ ਔਰਲੇ ਬੰਨੇ, ਤੇ ਇੱਥੋਂ ਆਰਡਰ ਕੁਆਲਿਟੀ ਕਰਾ ਦੇ ਚੈੱਕ। ਉਸ ਤੋਂ ਬਾਅਦ ਬੱਛੀ ਵੀ ਦਿਖਾ ਦੀ ਇਹਦੀ।
ਹਜੇ ਉੱਠਦੀ ਨਹੀਂ ਕੋਈ ਨਾ ਥੋੜੇ ਟਾਈਮ ਦੀ
ਆਰਡਰ ਤੇ ਵੀ ਭਾਰਤ ਵਾਲਾ ਨਕਸ਼ਾ ਹੀ ਆ, ਹੁੰਦੀ ਨਹੀਂ ਖੜੀ, ਤਾਜੀ ਆ ਨਾ।
ਹੂੰ।
ਆ ਇੱਥੋਂ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰ ਦੇ ਇਹਦੇ ਕੈਮਰਾ, ਚੱਕ ਕੇ ਕਰਦੇ ਖੜੀ ਮੜੀ ਹੈਗੀ ਤਾਂ ਐਕਟਿਵ ਆ ਪੂਰੀ ਹੈ ਨਾ।
ਹਾਂ, ਲੈ ਲਾਈ ਦੇ ਮੜੀ ਜੀ ਥੱਲੇ ਧਾਰਾ ਮਾਰ ਕੇ।
ਆ ਬੱਚਾ ਲਾਏ ਦੇ, ਧਾਰਾਂ ਦਿਖਾ ਦਾਂਗੇ ਇਹਦੀਆਂ ਮਾਰ ਕੇ। ਇਹਦਾ ਕੀ ਰਿਕਾਰਡ ਜਾ ਰਿਹਾ ਪਹਿਲਣ ਦਾ?
ਇਹਦਾ 32-33 ਕਿਲੋ ਦਾ ਰਿਕਾਰਡ ਆ ਜੀ।
ਪਹਿਲਣ ਦਾ ਆ ਇਹਦਾ ਬਾਈ ਕਹਿੰਦਾ ਹੈਗਾ 30-32 ਕਿਲੋ ਦਾ ਰਿਕਾਰਡ।
ਹਾਂਜੀ।
ਇੱਕ ਗੱਲ ਹੋਰ ਦੱਸ ਦੇਣਾ, ਗਾਵਾਂ ਹੁੰਦੀਆਂ ਜਿਹੜੀਆਂ ਜੇ ਪਹਿਲਾਂ ਵੀ ਸੂਪਣਾ 2-4 ਦਿਨ ਤੇ ਬਾਈ ਆ ਜਾਂਦੇ ਨੇ ਉਸੇ ਰਫਤਾਰ ਤੇ ਹਨਾ।
ਹਾਂ ਹਾਂ ਜੀ, ਆ ਜਾਣੀ ਆ ਜਾਣੀ।
ਆ ਬਾਕੀ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਇਹ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਬਾਕੀ ਨਾੜਾਂ ਨੂੜਾਂ ਵੀ ਆਰਡਰ ਤੇ ਬਾ ਕਮਾਲ ਨੇ ਤੇ ਚਵਾਈ ਵੀ ਉਹੀ ਗੱਲ ਆ ਵੀ ਬੌਲਾ ਹੀ ਆ ਜਮੀ ਪੂਰਾ ਹੀ ਆ ਕੰਮ। ਪਿਛਲਾ ਚ ਵੀ ਮਾਰ ਦੇ ਬਾਈ।
ਇਹ ਗੱਬਣਾ ਨਾਲ ਦੀ ਆ ਗੁਰੀ ਹਜੇ।
ਆ ਚਵਾਈ ਹੈਗੀ ਆ ਬਿਲਕੁਲ ਫੋਕੀ 100 ਦਾ 100। ਤੇ ਰੇਟ ਬਾਈ ਕਹਿੰਦਾ ਇਹਨਾਂ ਦੇ ਹੋਣਗੇ ਤਕਰੀਬਨ ਤਕਰੀਬਨ ਫੋਨ ਤੇ।
ਆ
ਸੂਆ ਦੂਜਾ ਤੇ ਨਾਲ ਵੀ ਇਹਦੇ ਬੱਚੀ ਆ, ਜੇ ਗੱਲਬਾਤ ਕਰ ਲਈਏ ਇੱਥੋਂ ਚੈੱਕ ਕਰ ਸਕਦੇ ਹੋ।
ਮੜੀ ਬੱਸੀ ਤੇ ਕੈਮਰਾ ਮਾ। ਵਧੀਆ ਸੀਮਨ ਦੀ ਬੱਸੀ ਆ ਸੈਕਸੜ ਦੀ।
ਆ ਚੰਗੇ ਸੀਮਨ ਦੇ ਬਾਈ ਕਹਿੰਦਾ ਸੈਕਸਡ ਲੱਗਿਆ ਹੋਇਆ ਸੀ ਇਹਦੇ, ਤੇ ਆਪ ਵੀ ਤਕਰੀਬਨ ਤਕਰੀਬਨ ਬੱਚੀਆਂ 'ਚ ਹੀ ਆ ਗਈ ਜੇ ਗੱਲਬਾਤ ਕਰ ਲਈਏ। ਸੂਆ ਦੂਜਾ ਤੇ ਨੰਬਰ ਵੀ 2 ਆ ਗਿਆ, 2 ਨੰਬਰ ਤੇ ਆ ਗਈ, ਨਾਲ ਵੀ ਬੱਚੀ ਆ। ਤੇ ਹੁਣ ਮਾਰਦੇ ਬੱਲੇ 3 ਨੰਬਰ ਵਾਲੀ ਤੇ ਕੈਮਰਾ। ਪਹਿਲਾਂ ਆਰਡਰ ਕੁਆਲਿਟੀ ਦਿਖਾ ਦੇ ਇੱਥੋਂ ਦੀ, ਥਣ ਦਾ ਸਾਈਜ਼ ਦਿਖਾ ਦੇ। ਥਣ ਦਾ ਸਾਈਜ਼ ਇਹਨੂੰ ਵੀ ਮੱਝਾਂ ਨਾਲ ਦੀ ਲੱਗਿਆ। ਤੇ ਹੁਣ ਪਛਾਂ ਹੋ ਕੇ ਸਾਰੀ ਦਿਖਾ ਦੀ ਬੱਚੀ।
ਇਹਦੀ ਜੇਰ ਵੀ ਉਹ ਪਈ ਆ ਜੀ ਪਿੱਛੇ, ਇਹਦੀ ਪੈ ਗਈ ਜੇਰ।
ਠੀਕ ਆ, ਜੇਰ ਡਾਨਾ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਬੱਸੀ ਆ ਜੀ।
ਇਹਦੇ ਨਾਲ ਵੀ ਬੱਚੀ ਆ। ਆ ਬੱਚੀ ਦੀ ਲਿਆ ਜਾ
ਹਾਂ, ਬੱਸੀ ਦਾ ਪਿੱਠ ਪੁੜਾ ਹੁਣੀ ਦੇਖ ਗੁਰੀ।
ਆ ਉਰਲੇ ਬੰਨੇ ਲਿਆ, ਬੱਚੀ ਤੇ ਮਾਰਦੇ ਕੈਮਰਾ। ਲੰਬੀ ਲੰਬੀ ਵੀ ਫੁੱਲ ਆ ਗਈ ਹੈ ਨਾ। ਆ ਲੰਬੀ ਵੀ ਫੁੱਲ ਆ ਗਈ ਤੇ ਆ ਗਈ ਇਹਦੇ ਨਾਲ ਵੀ ਬੱਚੀ।
ਹਾਂ ਜੀ।
ਤੋਰ ਬਾਈ ਖੋਲ ਕੇ ਇਹਨੂੰ। ਸੂਆ ਇਹਦਾ ਕਿਹੜਾ?
ਸੂਆ ਦੂਜਾ ਵੀਰੇ ਇਹਦਾ।
ਦੂਜਾ ਸੂਆ, ਜੇਰ ਜੱਪੇ ਵਾਲਾ ਇਹਦਾ ਵੀ ਡਾਨਾ ਕੰਮ।
ਇਹ ਜਰਸੀ ਤੇ HF ਦਾ ਕ੍ਰਾਸ ਆ।
ਜਰਸੀ ਕ੍ਰਾਸ ਆ ਗਈ। ਐ ਇਹਨੂੰ ਤੋਰ ਦੇ ਅੰਦਰ ਨੂੰ, ਇੱਥੋਂ ਦਿਖਾ ਦੀ ਬੱਲੇ ਲਾ ਕੇ ਨੇੜੇ।
ਹਾਂਜੀ। ਇਹਨੇ 23-24 ਕਿਲੋ ਦੁੱਧ ਦਿੱਤਾ ਗੁਰੀ। ਹੌਲੀ ਤੋਰ ਪੁੱਤ,
ਆ ਹੌਲੀ ਤੋਰ, ਹੌਲੀ ਥੋੜਾ ਜਿਹਾ। ਆ ਥਣ ਦਾ ਸਾਈਜ਼ ਇਹ ਵੀ ਤਕਰੀਬਨ ਤਕਰੀਬਨ ਮੱਝਾਂ ਨਾਲ ਦਾ ਹੀ ਰੱਖਦੀ ਆ।
ਬਾਹਲਾ ਚੰਗਾ ਥਾਣਾ ਇਹਦਾ।
ਚਬਾਈ ਦੀ ਕਿਵੇਂ ਆ ਇਹ?
ਮੱਝ ਆ ਇੱਕ ਤਰ੍ਹਾਂ ਦੀ, ਜਮਾ ਇੱਕ ਨੰਬਰ।
ਚਬਾਈ ਦੀ ਫੋਕੀ ਆ ਜਮਾ। ਚਬਾਈ ਦੀ ਬਾਈ ਕਹਿੰਦਾ ਆ ਗਈ ਫੋਕੀ ਬਿਲਕੁਲ ਆ ਗਈ। HF ਤੇ ਜਰਸੀ ਦਾ ਕ੍ਰਾਸ, HF ਨਾਲ ਦੁੱਧ ਵਧਾ ਦੂਗੀ ਤੇ ਜਰਸੀ ਕ੍ਰਾਸ ਹੋਣ ਨਾਲ ਸੱਜਣੋ ਇਹਦਾ ਦੁੱਧ ਦਾ ਜਿਹੜਾ ਆਪਾਂ ਕਹਿ ਸਕਦੇ ਆ ਵੀ ਗਾੜਾ ਦੁੱਧ ਹੋਊਗਾ।
ਗਰਮੀ ਵਾਲੀ ਆਈਟਮ ਆ ਇਹ, ਗਰਮੀ ਵਾਲੀ ਆਈਟਮ ਆ ਗੁਰੀ ਇਹ।
ਅਗਲੇ ਬੰਨੇ ਦਿਖਾ ਦੇ ਬੱਲੇ, ਪਰਲੇ ਬੰਨੇ ਆਰਡਰ ਇਹਦਾ। ਥਣ ਦਾ ਸਾਈਜ਼ ਵੀ ਕਰਾ ਦੇ ਚੈੱਕ, ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਤੇ ਸੁਭਾਅ ਦੀ ਵੀ ਠੰਡੀ ਆ ਬਿਲਕੁਲ।
ਬਾਹਲੀ ਠੰਡੀ ਆ, ਲੈ ਬੱਚਾ ਵੀ ਛੱਡਣ ਦੀ ਲੋੜ ਨਹੀਂ। ਲੈ ਲੈ ਲਾ ਉਹ ਬੱਚਾ ਲਾ,
ਲਾ ਦੇ ਬੱਚਾ ਇਹਦਾ ਵੀ, ਧਾਰਾਂ ਆਪਾਂ ਤੁਹਾਨੂੰ ਦਿਖਾ ਦਨੇ ਮਾਰ ਕੇ। ਲੈ ਪਹਿਲਾਂ ਮੈਂ ਇਹਦਾ ਸੱਜਣੋ ਤੁਹਾਨੂੰ ਮੈਂ ਥਣ ਦਾ ਸਾਈਜ਼ ਹੀ ਦਿਖਾ ਦੇਣਾ, ਬਿਲਕੁਲ ਮੱਝਾਂ ਨਾਲ ਦਾ ਹੀ ਆ। ਲੈ ਮਾਰ ਦੇ ਧਾਰਾਂ ਬਾਈ।
ਨਿਆਣਾ ਵੀ ਪਾਉਣ ਦੀ ਲੋੜ ਨਹੀਂ ਗੁਰੀ ਇਹਨਾਂ ਦੇ।
ਚਵਾਈ ਦਾ ਜੇ ਐ ਮੰਨ ਲਓ ਵੀ ਫੁੱਲ ਫੋਕੀ ਹੋਊਗੀ ਜਮਾ ਐਨ, ਕਿਉਂਕਿ ਹਲੇ ਬੌਲਾ ਹੀ ਆ ਥੱਲੇ ਇਹਦੇ।
ਜਦੋਂ ਬਣ ਗਿਆ ਦੁੱਧ ਉਦੋਂ ਐਨ ਹੋਊ ਪੂਰੀ ਮੋਟੀ।
ਆ ਦਿਖਾ ਦੇ ਹੱਥ ਤੇ ਪਾ ਕੇ, ਜਮਾ ਬੌਲਾ ਹੀ ਆ ਇਹ।
ਆ ਪੀਲਾ ਬੌਲਾ ਹੀ ਆ ਗਿਆ ਬਿਲਕੁਲ। ਤਾਂ ਪਿਛਲਿਆਂ ਚੋਂ ਵੀ ਮਾਰਦੇ ਬਾਈ। ਇਹ ਸੁਭਾਅ ਦੀ ਵੀ ਠੰਡੀ ਸੀਲ ਆ ਗਈ, ਨਿਆਣੇ ਦੀ ਵੀ ਕੋਈ ਬਾਹਲੀ ਜ਼ਰੂਰਤ ਨਹੀਂ ਹੈਗੀ ਇਹਨੂੰ। ਆ ਗਈ HF ਤੇ ਜਰਸੀ ਦਾ ਕ੍ਰਾਸ, ਦੁੱਧ ਵੀ ਚੰਗਾ ਪਾ ਦੂਗੀ ਤੇ ਫੈਟ ਵੀ ਚੰਗੀ ਪਾ ਦੂਗੀ ਇਹ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ 82,000 ਰੁਪਿਆ ਮੰਗਦੇ ਜੀ ਇਹਦਾ।
ਇਹਦਾ ਮੁੱਲ 82 ਆ, ਮਾਨਤਾਨ ਥੋੜਾ ਬੜਾ ਹੋ ਜੂ ਇਹ ਚੋਂ।
ਕਰ ਦਿਆਂਗੇ, ਕੋਈ ਗੱਲ ਨਹੀਂ।
ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਸੂਆ ਦੂਜਾ, ਥਣ ਦਾ ਸਾਈਜ਼ ਬਾਕਮਾਲ ਹੈ, ਆਰਡਰ ਕੁਆਲਿਟੀ ਵੀ ਬਾਕਮਾਲ ਵਾਲਾ। ਇੱਥੋਂ ਬਿੱਲੇ ਥਣ ਦਾ ਸਾਈਜ਼ ਦਿਖਾ ਦੇ ਨੇੜੇ ਲਾ ਕੇ। ਤੇ ਨਾਲ ਵੀ ਇਹਦੇ ਜੇ ਗੱਲਬਾਤ ਕਰ ਲਈਏ ਸੱਜਣੋਂ, ਬੱਛੀ ਆ ਗਈ।
ਬਾਹਲਾ ਚੰਗਾ ਥਾਣਾ ਗੁਰੀ।
ਇੱਥੋਂ ਬਿੱਲੇ ਬੱਛੀ ਦਿਖਾ ਦੀ, ਉਹ ਲੰਬੀ ਲੰਬੀ ਕਿੰਨੀ ਆ, ਖੁਰਲੀ ਨਾਲੋਂ ਵੱਡਾ ਕੱਦ ਤੇ ਇਹਦਾ ਹੁਣੇ ਆ ਗਿਆ।
ਹਾਂ, ਬਾਹਲੀ ਚੰਗੀ ਆ।
ਇਹਦਾ ਮੁੱਲ ਬਾਈ ਕਹਿੰਦਾ ਹੈਗਾ 82,000। ਤੇ ਹੁਣ ਮਾਰਦੇ ਆ 4 ਨੰਬਰ ਵਾਲੀ ਬੱਛੀ ਤੇ। ਇਹ ਮੇਰਾ ਖਿਆਲ ਆ ਗੱਬਣਾ ਹਨਾ?
ਹਾਂਜੀ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਗੁਰੀ, ਹੁਣ ਇਹ ਵੀ ਫਾਰਮ ਚ ਹੀ ਕਰੀ ਆ ਆਪਾਂ।
ਆਰਡਰ ਤਕਰੀਬਨ ਨਾਲ ਲੱਗਮਾ ਰੱਖੂ ਫਿਕਸ ਹਨਾ।
ਹਾਂ, ਬਾਹਲੀ ਚੰਗੀ ਬਣਦੀ ਆ ਪਲੂਣ ਦੇਖੀ।
ਆ ਕੱਦ ਕਾਠ ਵੀ ਫੁੱਲ ਵੱਡਾ ਤੇ ਜਾਤ ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਹੈ। ਕੱਦ ਕਾਠ ਚੋਂ ਨਹੀਂ ਮਾਰ ਖਾਂਦੀ ਕਿਸੇ ਪੱਖ ਤੋਂ। ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਰੱਖੂ ਫਿਕਸ। ਕਿੰਨਾ ਕੁ ਟਾਈਮ ਕੱਢ ਦੂ ਬਾਈ?
ਇਹਦੇ ਮੰਨ ਲਾ 15 ਤੋਂ 20 ਦਿਨ ਪਿਆ ਜੀ ਇਹ।
ਇੱਥੋਂ ਸਾਰੀ ਦਿਖਾ ਦੀ ਬਿੱਲੇ, 15 ਤੋਂ 20 ਦਿਨ।
ਹਾਂ।
ਆਰਡਰ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਇਹਦੇ ਦਿਨ ਬਾਕੀ ਆ।
ਬਾਹਲਾ ਚੰਗਾ ਆਰਡਰ ਬਣਾਊ ਜੀ।
ਇਹਦਾ ਰਿਕਾਰਡ ਕੀ ਦੱਸਿਆ ਲਿਆ ਬਾਈ?
ਇਹਨੇ ਪਲੂਣ ਨੇ 28 29 ਕਿਲੋ ਦੁੱਧ ਦਿੱਤਾ ਵੀਰੇ।
28 29 ਕਿਲੋ ਪਹਿਲਣ ਨੇ।
ਹਾਂ, 30 ਕਿਲੋ ਦੇਊਗੀ ਐਤਕੀ।
ਐਤਕੀ ਕਿੰਨਾ ਕੁ ਪਾ ਸਕਦੇ ਆ? 30 ਕਿਲੋ ਦੇ ਏੜ ਗੇੜ। ਤੇ ਚਵਾਈ ਦੀ ਹੋਊਗੀ ਬਿਲਕੁਲ ਫੋਕੀ ਹੈ ਨਾ, ਤੇ ਸੁਭਾਅ ਦੀ ਠੰਡੀ ਸੀਲ ਹੈ।
ਇੱਕ ਨੰਬਰ ਆ ਜਮਾ, ਜਮਾ ਠੰਡੀ ਆ।
ਇਹਦਾ ਰੇਟ
ਤੇ ਅੱਜ ਇੱਕ ਪੰਜ ਦੀ ਦੇ ਦਾਂਗੇ, ਤਿਆਰ ਹੋਈ ਤਾਂ ਫੇਰ ਦੇਖਾਂਗੇ ਕੋਈ।
ਠੀਕ ਆ ਗੱਲ। ਅੱਜ ਦਾ ਰੇਟ ਆ 1,05,000 ਰੇਟ ਆ। ਨੰਬਰ ਬਾਈ ਦਾ ਮਿਲਿਆ ਲਿਓ। ਬਾਕੀ ਇੱਥੋਂ ਇਹਦਾ ਕੱਦ ਦਾ ਆਈਡੀਆ ਕਰਾ ਦੀ ਬੱਲੇ।
ਥਣ ਥੋਣਾ ਪਿਆ, ਮਸ਼ੀਨ ਵਾਲਾ ਲਾ ਲਿਓ ਬੈ ਹੱਥੀ ਚੋਲਿਓ ਜਮਾ।
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ।
ਰੰਗ ਪ੍ਰਿੰਟ ਬੜਾ ਸੋਹਣਾ।
ਨਾਲੇ ਇੱਥੋਂ ਇਹਦਾ ਕੱਦ ਦਿਖਾ ਦੀ, ਕੱਦ ਦਾ ਆਈਡੀਆ ਵੀ ਆ ਜਾਊਗਾ। ਕੱਦ ਵੀ ਫੁੱਲ ਵੱਡਾ ਤੇ ਉੱਤੋਂ ਬਾਡੀ ਦੀ ਚੜਾਈ ਵੀ ਫੁੱਲ ਆ ਗਈ। ਤੇ ਸੀਮਨ ਵੀ ਦੱਸ ਦਾਂਗੇ ਪੁੱਛ ਕੇ ਕਿਹੜਾ ਲੱਗਿਆ ਇਹਦੇ।
ਦੱਸ ਦਿਆਂ, ਕੋਈ ਗੱਲ ਨਹੀਂ।
ਆ ਸੀਮਨ ਦੀ ਡਿਟੇਲ ਵੀ ਬਾਈ ਕਹਿੰਦਾ ਦੇ ਦਾਂਗੇ ਆਪਾਂ,
ਵਧੀਆ ਹੀ ਲੱਗਿਆ ਹੋਊ 100% ਵਧੀਆ ਫਾਰਮ ਚੋਂ ਕਰੀ ਸੇਲ ਜੀ।
ਕਿਉਂਕਿ ਫਾਰਮ ਦੇ ਵਿੱਚ ਜੇ ਆਪਾਂ ਗੱਲ ਕਰ ਲਈ ਅਕਸਰ ਸੀਮਨ ਆ ਜਿਹੜਾ ਸੀਮਨ ਸੱਜਣੋਂ ਚੰਗੇ ਹੀ ਲੱਗਿਆ ਹੁੰਦਾ। ਇੱਕ ਤਾਂ ਤੁਹਾਨੂੰ ਇਹ ਗੱਬਣ ਬੱਛੀ ਦਿਖਾਈ ਆ। ਨੰਬਰ ਬੋਲੀ ਬਾਈ।
9779605180।
9779605180। ਇੱਕ ਤਾਂ ਦਿਖਾਈ ਆ ਇੱਕ ਨੰਬਰ ਤੇ ਫੁੱਲ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ। ਇਧਰਲੇ ਬੰਨੇ ਤਿੰਨ ਤੱਕ ਤਾਜ਼ੀਆਂ ਸੂਈਆਂ ਨੇ। ਇੱਕ ਨੰਬਰ ਵਾਲੀ ਨਾਲ ਮੇਲ ਕਾਫ ਆ, ਵਿਚਾਲੀਆਂ ਦੋ ਨਾਲ ਬੱਛੀਆਂ ਆ ਗਈਆਂ ਤੇ ਇਹ ਬੱਛੀ ਆ ਗਈ ਸੱਜਣੋਂ ਗੱਬਣ। ਰਿਕਾਰਡ ਸਾਰੀਆਂ ਦੀ ਚੰਗੇ ਨੇ, ਬਾਕੀ ਨੰਬਰ ਬਾਈ ਦਾ ਮਿਲਿਆ ਲਿਓ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।